ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਪ੍ਰੀਤ ਸਿੰਘ, ਪਿੰਡ ਤੇ ਡਾਕਖਾਨਾ ਢਿੱਲਵਾਂ, ਪੱਤੀ ਰਾਮੋਕੀ ਦਾ ਵਸਨੀਕ ਹਾਂ ਤੇ ਤਕਰੀਬਨ ਸਵਾ ਸਾਲ ਤੋਂ ਗੁਰਦੁਆਰਾ ਸਾਹਿਬ ਪੱਤੀ ਲਾਗੂ ਕੀ ਵਿਖੇ ਬਤੌਰ ਗ੍ਰੰਥੀ ਸਿੰਘ ਸੇਵਾ ਨਿਭਾ ਰਿਹਾ ਹਾਂ। ਅੱਜ ਆਪਣੇ ਘਰੇਲੂ ਕਾਰਜਾਂ ਦੇ ਕਰਕੇ ਮੈਨੂੰ ਬਟਾਲੇ ਜਾਣਾ ਪਿਆ। ਬਟਾਲੇ ਤੋਂ ਵਾਪਸ ਆ ਰਿਹਾ ਸੀ, ਮੇਰੇ ਨਾਲ ਮੇਰੀ ਸੱਸ ਸੀ ਤੇ ਤਕਰੀਬਨ ਇੱਕ ਵਜੇ ਦਾ ਸਮਾਂ ਹੋਵੇਗਾ। ਉਸ ਸਮੇਂ ਟੋਲ ਪਲਾਜ਼ਾ ਢਿੱਲਵਾਂ ਦੇ ਲਾਗੇ ਦੋ ਨਕਾਬਪੋਸ਼ ਲੁਟੇਰੇ ਸਨ, ਜਿਨ੍ਹਾਂ ਨੇ ਮੋਟਰਸਾਈਕਲ ਮੇਰੇ ਮੋਟਰਸਾਈਕਲ ਦੇ ਨਾਲ ਛੁਹਾਉਣ ਦੀ ਕੋਸ਼ਿਸ਼ ਕੀਤੀ, ਧੱਕਾ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੇ ਆਪ ਨੂੰ ਸੰਭਾਲਿਆ, ਮੇਰੀ ਜੇਬ ਕੱਟ ਕੇ ਲੈ ਗਏ। ਜੇਬ ਦੇ ਵਿੱਚ ਪਰਸ ਸੀ, ਪਰਸ ਦੇ ਵਿੱਚ ਤਕਰੀਬਨ ਸੋਲਾਂ ਸਤਾਰਾਂ ਹਜ਼ਾਰ ਕੈਸ਼ ਸੀ ਤੇ ਦੋ ਏਟੀਐਮ ਕਾਰਡ ਸਨ, ਇੱਕ ਲਾਇਸੈਂਸ, ਇੱਕ ਆਰਸੀ, ਆਧਾਰ ਕਾਰਡ, ਲਾਇਸੈਂਸ ਤੇ ਵੋਟਰ ਕਾਰਡ, ਪੈਨ ਕਾਰਡ, ਸਾਰੇ ਜ਼ਰੂਰੀ ਡਾਕੂਮੈਂਟ ਸਨ। ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮੈਂ ਪੁਲਿਸ ਦੇ ਵਿੱਚ ਜਾ ਕੇ ਰਿਪੋਰਟ ਲਿਖਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਤੇ ਅੱਗੋਂ ਮੈਨੂੰ ਕੋਈ ਸੰਤੁਸ਼ਟੀਜਨਕ ਜਵਾਬ ਉੱਥੋਂ ਵੀ ਨਹੀਂ ਮਿਲਿਆ। ਇਸ ਲਈ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਕਿਸੇ ਨੂੰ ਵੀ ਰਸਤੇ ਦੇ ਵਿੱਚ ਜਾਂ ਕਿਸੇ ਜਗ੍ਹਾ ਤੇ ਵੀ ਮੇਰੇ ਡਾਕੂਮੈਂਟ ਬਹੁਤ ਜ਼ਰੂਰੀ ਹਨ, ਡਾਕੂਮੈਂਟ ਮਿਲ ਜਾਣ ਤਾਂ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨ। ਦਾਸ ਦਾ ਨੰਬਰ ਹੈ ਸਤਾਨਵੇਂ ਅੱਠ ਸੌ ਤਿੰਨ ਚੁਹੱਤਰ ਜ਼ੀਰੋ ਪੰਦਰਾਂ, ਸਤਾਨਵੇਂ ਅੱਠ ਸੌ ਤਿੰਨ ਚੁਹੱਤਰ ਜ਼ੀਰੋ ਪੰਦਰਾਂ। ਤੇ ਮੋਹਤਬਰ ਵੀਰਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਮੇਰਾ ਗਰੀਬ ਦਾ ਸਾਥ ਦਿੱਤਾ ਜਾਵੇ, ਕਾਨੂੰਨੀ ਕਾਰਵਾਈ ਦੇ ਵਿੱਚ ਵੀ ਸਹਾਇਤਾ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।